ਨੀਵੇਂ ਤੁੰਗ ਤੋਂ ਲਾਪਤਾ ਨੌਜਵਾਨ ਦੀ ਲਾਸ਼ verka ਬਾਈਪਾਸ ਨੇੜੇ ਮਿਲੀ। ਆਕਾਸ਼ਦੀਪ ਸਿੰਘ ਦੋਸਤਾਂ ਨਾਲ ਸ਼ਿਵਰਾਤਰੀ ਦਾ ਦੇਖਣ ਗਿਆ ਸੀ ਮੇਲਾ। ਦੱਸ ਦਈਏ ਕਿ ਇੱਕ ਨੌਜਵਾਨ ਜਿਹੜਾ ਹੈ ਉਸ ਦੀ ਲਾਸ਼ ਬਰਾਮਦ ਹੋਈ ਹੈ, ਜੋ ਕਿ ਲਾਸ਼ ਹੈ ਉਹ verka ਬਾਈਪਾਸ ਨੇੜੇ ਮਿਲੀ ਹੈ। ਉੱਥੇ ਹੀ ਉਸ ਦੇ ਚਾਚਾ ਕੁਲਦੀਪ ਸਿੰਘ ਨੇ ਦੱਸਿਆ ਹੈ ਕਿ ਇਸ ਮਾਮਲੇ ਸੰਬੰਧੀ ਥਾਣਾ ਮੋਹਕਮਪੁਰਾ ਵਿੱਚ ਸ਼ਿਕਾਇਤ ਕੀਤੀ ਗਈ ਸੀ ਕਿ ਉਹਨਾਂ ਦਾ ਜਿਹੜਾ ਨੌਜਵਾਨ ਹੈ ਉਹ ਸ਼ਿਵਰਾਤਰੀ ਦਾ ਮੇਲਾ ਦੇਖਣ ਜਾਂਦਾ ਹੈ, ਪਰ ਉਸ ਤੋਂ ਬਾਅਦ ਨਹੀਂ ਮਿਲਦਾ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਜੇਕਰ ਪੁਲਿਸ ਨੇ ਸਮੇਂ ਸਿਰ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਆਕਾਸ਼ਦੀਪ ਜਿੰਦਾ ਹੁੰਦਾ। ਉੱਥੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਮ੍ਰਿਤਕ ਲਾਸ਼ ਮਿਲੀ, ਜਿਸ ਤੋਂ ਬਾਅਦ ਬੋਡੀ ਦੀ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮ੍ਰਿਤਕ ਦੇ ਚਾਚੇ ਨੇ ਕੀ ਕਿਹਾ ਤੁਸੀਂ ਵੀ ਸੁਣੋ ਤੇ ਪੁਲਿਸ ਅਫਸਰ ਦਾ ਕੀ ਕਹਿਣਾ ਹੈ ਇਹ ਵੀ ਸੁਣੋ।
ਨਾਮ ਆਕਾਸ਼ਦੀਪ ਸਿੰਘ ਹੈ ਤੇ ਅਸੀਂ ਕੰਪਲੇਂਟ ਕੀਤੀ ਆ ਤੇ ਪੁਲਿਸ ਵਾਲਿਆਂ ਨੂੰ ਵੀ ਸਾਰੇ ਕੈਮਰੇ ਚੈੱਕ ਕਰੋ, ਸ਼ੁੱਕਰਵਾਰ ਦਾ ਮੁੰਡਾ ਗਾਇਬ ਹੋਇਆ। ਤੇ ਪੁਲਿਸ ਵਾਲੇ ਅੱਗੋਂ SHO ਕਹਿੰਦਾ ਅਸੀਂ ਵਿਹਲੇ ਥੋੜ੍ਹੀ ਆ ਕੈਮਰੇ ਚੈੱਕ ਕਰਾਂਗੇ, ਅਸੀਂ ਇੰਨੇ ਕੈਮਰੇ ਕਿੱਦਾਂ ਅਸੀਂ ਚੈੱਕ ਕਰ ਲਈਏ।
ਤੇ ਕਿਹੜੇ ਪੁਲਿਸ ਅਫਸਰ ਵੱਲੋਂ ਕਿਹਾ ਗਿਆ ਤੇ ਕਿਹੜਾ ਥਾਣਾ ਸੀ ਜੀ?
ਇਹ ਜਿਹੜਾ ਮੋਹਕਮਪੁਰੇ ਥਾਣਾ ਹੈ।
ਇਹਦੇ ਕਿੰਨੇ ਸਾਲ ਉਮਰ, ਬੱਚੇ ਦੀ ਉਮਰ ਕਿੰਨੀ?
ਬੱਚੇ ਦੀ 23 ਸਾਲ ਉਮਰ ਆ।
ਗਿਆ ਕਿੱਥੇ ਸੀ ਤੇ ਕਿੰਨਾਂ ਦੇ ਨਾਲ ਗਿਆ ਸੀ?
ਬੱਚਾ ਤੇ ਮੇਲਾ ਵੇਖਣ ਗਿਆ ਸ਼ੁੱਕਰਵਾਰ, ਇਹ ਦੱਸ ਕੇ ਥੋੜ੍ਹੀ ਗਿਆ ਅੱਗੋਂ ਕਿੱਧਰ ਨੂੰ ਗਿਆ ਕਿੱਧਰ ਨੂੰ ਕੀ ਵਾ। ਮੇਲੇ 'ਚ ਉਹਨੂੰ ਕੋਈ ਗਾਇਬ ਕਰਕੇ ਲੈ ਗਿਆ, ਉਹਦਾ ਕਤਲ ਹੋਇਆ ਆ। ਕੋਈ ਕਾਰ 'ਚ ਉਹਨੂੰ ਗਾੜੀ ਲੈ ਗਿਆ, ਐਕਟਿਵਾ ਉਹਦੇ ਕੋਲ ਨਹੀਂ ਆ ਨਿਕਲੀ, ਯਾਰ ਦੋਸਤ ਦੀ ਐਕਟਿਵਾ ਲੈ ਕੇ ਗਿਆ। ਕਹਿੰਦਾ ਮੈਂ 10 ਮਿੰਟਾਂ 'ਚ ਆਇਆ, 7:30 ਵਜੇ ਦਾ ਆਇਆ, ਮੁੜ ਕੇ ਬੌੜਿਆ ਹੀ ਨਹੀਂ ਆ।
ਕਿੰਨੀ ਤਰੀਕ ਦਾ ਗਿਆ ਹੈ ਜੀ?
ਅਸੀਂ ਰਾਤ 8 ਤਰੀਕ ਦਾ ਗਿਆ ਜੇ, ਮੈਂ ਅਸੀਂ ਰਾਤ ਦਿਨ ਲੱਭ ਲਿਆ, ਉਦੋਂ ਦਾ ਲੱਭਾ ਹੀ ਨਹੀਂ ਕਿਤੇ।
ਕੀ ਪੁਲਿਸ ਦੀ ਅਣਗਹਿਲੀ ਮੰਨਦੇ ਹੋ ਜਿਹੜੇ
ਪੁਲਿਸ ਦੀ ਅਣਗਹਿਲੀ ਆ ਪੂਰੀ, ਪੁਲਿਸ ਨੇ ਮਾਸਾ ਵੀ ਕਾਰਵਾਈ ਨਹੀਂ ਕੀਤੀ, ਮਾਸਾ ਵੀ।
ਉਹ ਤੇ ਸੱਜਣ ਹੀ ਮੁੰਡੇ।
ਲੱਗਦਾ ਨਹੀਂ ਜੇ ਪੁਲਿਸ ਕਾਰਵਾਈ ਕਰਦੀ ਤੇ ਇਹੋ ਜਿਹੀ ਘਟਨਾ ਨਾ ਹੁੰਦੀ?
ਹਾਂ, ਪੁਲਿਸ ਕਾਰਵਾਈ ਕਰਦੀ ਤੇ ਮੇਰਾ ਬੱਚਾ ਅੱਜ ਮੇਰੇ ਘਰ ਹੋਣਾ ਸੀ। ਸ਼ਿਵਰਾਤਰੀ ਵਾਲੇ ਦਿਨ ਦੀ ਪੁਲਿਸ ਕੈਮਰੇ ਚੈੱਕ ਕਰਦੀ ਤੇ ਬੱਚਾ ਮੇਰੇ ਘਰ ਹੁੰਦਾ। ਅੱਜ ਆ ਦਿਨ ਤਾਂ ਨਾ ਵੇਖਣਾ ਪੈਂਦਾ ਜਵਾਨ ਮੁੰਡੇ ਦੀ ਮੌਤ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਇਹ ਸਾਡੇ ਬੱਚੇ ਨੂੰ ਇਨਸਾਫ ਦਿਵਾਓ, ਜਿਹੜਾ ਵੀ ਉਹਨੇ ਕਿੰਨੇ ਕਿਸੇ ਨੇ ਮਾਰਿਆ ਉਸ ਬੰਦੇ ਨੂੰ ਕਾਬੂ ਕੀਤਾ ਜਾਵੇ।
ਮੁੰਡਾ ਆਪਣਾ ਵਿਆਹਿਆ ਹੋਇਆ ਸੀ, ਕੁਆਰਾ ਸੀ?
ਮੁੰਡਾ ਆਪਣਾ ਕੁਆਰਾ ਹੀ।
ਮੇਰਾ ਨਾਂ ਹੈਗਾ ਕੁਲਦੀਪ ਸਿੰਘ, ਮੇਰਾ ਭਤੀਜਾ ਸੀ ਆਕਾਸ਼ਦੀਪ। 8 ਤਰੀਕ ਨੂੰ ਮੇਲਾ ਵੇਖਣ ਗਿਆ ਇੱਥੋਂ, ਠੀਕ ਹੈ, 7 ਵਜੇ। ਉਹ ਤੋਂ ਬਾਅਦ ਨਹੀਂ ਘਰੇ ਆਇਆ ਵੀ, ਉਹ ਤੋਂ ਬਾਅਦ ਨਹੀਂ ਘਰੇ ਆਇਆ। ਤੇ ਅਸੀਂ ਐਤਵਾਰ ਗਏ ਰਿਪੋਰਟ ਲਿਖਾਉਣ, 11-12 ਵਜੇ ਰਿਪੋਰਟ ਲਿਖਾਈ ਆ ਰਣਜੀਤ ਸਿੰਘ ASI ਨੂੰ, ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਤੇ ਕੋਈ ਕਾਰਵਾਈ ਨਹੀਂ ਕੀਤੀ।
ਕਿਹੜੇ ਥਾਣੇ ਤੇ ਕੰਪਲੇਂਟ ਲਿਖਾਈ ਹੈ?
ਮੋਹਕਮਪੁਰਾ ਥਾਣਾ।
ਤੇ ਕਿੰਨੀ ਉਮਰ ਸੀ ਮੁੰਡੇ ਦੀ ਤੇ ਕਿਹਨਾਂ ਦੇ ਨਾਲ ਗਿਆ ਸੀ?
ਮੁੰਡੇ ਦੀ 23-24 ਸਾਲ ਉਮਰ ਹੈਗੀ ਸੀ।
ਕਿਹਨਾਂ ਦੇ ਨਾਲ ਗਿਆ? ਕਿਸੇ ਦੇ ਬੰਦੇ ਤੇ ਸ਼ੱਕ ਹੋਵੇ ਤੁਹਾਨੂੰ?
ਇਹ ਆਪਣੇ ਸੱਜਣਾ ਨਾਲ ਗਿਆ ਸੀ, ਇੱਕ ਮੁੰਡਾ ਉਹਦਾ ਸੱਜਣ ਹੀ, ਉਹਨੂੰ ਚੁਕਾਤਾ ਵਾ, ਬਾਕੀ ਆਪੇ ਲੱਭ ਲੈਣਗੇ ਹੁਣ।
ਕੀ ਲੱਗਦਾ ਕੀ ਹੈ ਤੁਹਾਨੂੰ ਕਿ ਕੀ ਹੋ ਸਕਦਾ ਇਹਦੇ ਨਾਲ?
ਉਹ ਕਤਲ ਹੋਇਆ ਵਾ।
ਮਤਲਬ ਕਿ
ਕੋਈ ਦੁਸ਼ਮਣੀ, ਕੋਈ ਪੁਰਾਣੀ ਕੋਈ ਰੰਜਿਸ਼ ਨਾਲ?
ਦੁਸ਼ਮਣੀ ਹੁਣ ਸਾਰੇ ਲੱਗ ਤੱਕ ਤੇ ਸਾਰੇ ਬੰਨੇ ਆਪਣੀ ਲੱਗਦੀ ਹੈ, ਸਿੱਧੀ ਗੱਲ ਜੇ, ਠੀਕ ਹੈ। ਕਿਸੇ ਨੂੰ ਪਤਾ ਨਹੀਂ ਹੁਣ ਕੀ ਕੀਤਾ ਕਿਸੇ ਨੇ, ਕੀ ਕੀਤਾ ਨਹੀਂ।
ਕੀ ਮੰਗ ਕੀ ਕਰਦੇ ਹੁੰਦੇ?
ਮੰਗ ਇਹ ਵੀ ਸਾਨੂੰ ਇਨਸਾਫ ਚਾਹੀਦਾ ਹੈ।
ਕੋਈ ਸੀਸੀਟੀਵੀ ਫੁਟੇਜ ਕੋਈ ਇਦਾਂ ਦੀ ਕੋਈ ਹੈ?
ਕੁਛ ਨਹੀਂ ਉਹਨਾਂ ਨੇ ਕੱਢ ਕੇ ਦਿਖਾਇਆ ਸਾਨੂੰ ਅਜੇ।
ਅਸੀਂ SHO ਨੂੰ ਮਿਲੇ ਵੀ ਕੈਮਰੇ ਚੈੱਕ ਕਰੋ, ਉਹ ਕਹਿੰਦਾ 36 ਕੈਮਰੇ ਲੱਗੇ, ਅਸੀਂ ਕਿੱਦਾਂ ਚੈੱਕ ਕਰ ਲਈਏ?
ਤੇ ਬੋਡੀ ਮਿਲੀ ਕਿੱਥੋਂ ਹੈ ਜੀ?
ਬੋਡੀ ਮੂਦਲਾਂ ਤੋਂ ਮਿਲੀ ਜੀ।
ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ ਹੈ ਜੀ ਬੋਡੀ ਦੀ?
ਸਾਨੂੰ ਅਖਬਾਰ ਤੇ ਜਾਣਕਾਰੀ ਮਿਲੀ, ਅਸੀਂ ਉੱਥੋਂ ਨਾਲ ਹੀ ਸਿਵਲ ਹਸਪੀਟਲ ਗਿਆ ਮੈਂ ਸਵੇਰੇ ਸਵੇਰੇ 8 ਵਜੇ।
ਤੇ ਉਹ ਜਿਹੜੇ ਬੰਦੇ ਦਾ ਪਤਾ ਲੱਗਿਆ ਕਿਸੇ ਦਾ ਵੀ ਕੁਛ ਕਿਹੜਾ ਇਹਦੇ ਵਿੱਚ ਨਾਲੇ ਦੱਸਿਆ ਜਾ ਰਿਹਾ ਪੁਲਿਸ ਵੱਲੋਂ ਇੱਕ ਬੰਦਾ।
ਨਹੀਂ, ਅਜੇ ਤੱਕ ਕੁਛ ਨਹੀਂ ਪਤਾ ਲੱਗਾ। ਪੁਲਿਸ ਕੁਛ ਵੀ ਨਹੀਂ ਕਰ ਰਹੀ ਅਜੇ ਤੱਕ ਨਹੀਂ ਕੁਛ ਕਰਨ ਦੀ।
ਕਿ ਤੁਸੀਂ ਮੰਗ ਕੀ ਕਰਦੇ ਜੀ?
ਮੰਗ ਸਾਨੂੰ ਇਨਸਾਫ ਚਾਹੀਦਾ ਹੈ, ਪਤਾ ਲੱਗੇ ਸਾਡੇ ਮੁੰਡੇ ਨਾਲ ਕੀ ਹੋਇਆ।
ਐਸਐਚਓ ਸਾਹਿਬ ਆ ਗਏ, 2 ਮਿੰਟ ਆ ਗਏ, ਬਾਹਰ ਗਏ, ਆ ਜਾਂਦੇ ਹੁਣ।
ਤੁਸੀਂ ਕੁਛ ਤਾਂ ਦੱਸੋ, ਤੁਸੀਂ ਹੁਣ ਮੌਕੇ ਤੇ ਹੈਗੇ ਜੀ, ਆਏ ਸਾਰੇ ਆਏ ਆ।
ਨਹੀਂ, ਮੌਕੇ ਤਾਂ ਹੁਣ ਇਹ ਆਏ ਨੇ। ਆਪਾਂ ਤਾਂ ਵੇਖੋ, ਆਪਾਂ ਤਾਂ ਇੱਕ ਡੈੱਡ ਬੋਡੀ ਸਾਨੂੰ ਮਿਲੀ ਸੀ।
ਇਹਨਾਂ ਦਾ ਸਰ ਮੇਰੀ ਗੱਲ ਸੁਣੋ, ਇਹਨਾਂ ਦਾ ਮੁੰਡਾ ਮਰਿਆਗਾ।
ਮੇਰੀ ਗੱਲ ਸੁਣੋ, ਸਾਨੂੰ ਡੈੱਡ ਬੋਡੀ ਮਿਲੀ, ਉਹ ਮੈਂ 72 ਘੰਟੇ ਲਈ ਸ਼ਨਾਖਤ ਲਈ ਲਵਾਈ ਉੱਥੇ।
ਹਾਂਜੀ। ਅੱਛਾ ਜੀ, ਡੈੱਡ ਬੋਡੀ ਕਿੱਥੋਂ ਮਿਲੀ ਜੀ?
ਉਹ ਡੈੱਡ ਬੋਡੀ ਆਪਣੇ ਬਾਈਪਾਸ ਤੋਂ ਵੇਰਕੇ ਤੋਂ। ਹਾਂ, ਤੇ ਉਹ
ਅੱਛਾ, ਤੇ ਇਹ ਹੁਣ ਦੋਸ਼ੀ ਕਿੰਨੇ ਫੜੇ ਆ ਤੁਸੀਂ?
ਦੋਸ਼ੀ ਅਜੇ ਕੋਈ ਨਹੀਂ ਫੜਿਆ, ਦੋਸ਼ੀ ਨਹੀਂ ਅਜੇ ਕੋਈ ਵੀ ਫੜਿਆ।
ਨਹੀਂ, ਨਾਲੇ ਕਿਹਾ ਜਾਂਦਾ ਇੱਕ ਮੁੰਡਾ ਫੜਿਆ ਗਿਆ ਜੀ ਤੁਹਾਡੇ ਕੋਲ।
ਨਹੀਂ, ਦੋਸ਼ੀ ਨਹੀਂ ਕੋਈ ਫੜਿਆ, ਅਜੇ ਪੁੱਛਗਿੱਛ ਕਰ ਰਹੇ ਆ। ਇਹਨਾਂ ਆਣ ਕੇ ਦੱਸਿਆ, ਜਿਹਦੇ ਤੇ ਸ਼ੱਕ ਉਹਨੂੰ ਚੁੱਕ ਕੇ ਲਿਆਉਂਦੇ ਤੇ ਕਰਕੇ ਜਿਹੜੀ ਕਾਰਵਾਈ ਆਪਾਂ ਨਾ ਅਜੇ ਨਹੀਂ ਕੋਈ ਪਤਾ ਲੱਗਾ।
ਅੱਛਾ ਜੀ। ਅੱਛਾ, ਕੋਈ ਪਤਾ ਲੱਗਿਆ ਕਿ ਕੁਛ?
ਜੇ ਆਪਾਂ ਐਸਐਚਓ ਸਾਹਿਬ ਆਉਂਦੇ ਆ, ਜਿਹੜੀ ਕਾਰਵਾਈ ਬਣਦੀ ਕਰਾਂਗੇ, ਅਜੇ ਨਹੀਂ ਸਾਨੂੰ ਕੋਈ ਪਤਾ।
ਨਹੀਂ, ਨਾਲੇ ਦੱਸਿਆ ਜਾ ਰਿਹਾ ਜੀ ਇੱਕ ਬੰਦਾ ਫੜਿਆ ਗਿਆ ਗਾ।
ਨਹੀਂ, ਅਜੇ ਕੋਈ ਨਹੀਂ ਫੜਿਆ, ਬੰਦਾ ਨਹੀਂ ਫੜਿਆ। ਇਹ ਮਤਲਬ ਅਜੇ ਪੁੱਛਗਿੱਛ, ਜਿਹਦਾ ਸ਼ੱਕ ਕਹਿੰਦੇ ਉਹਨਾਂ ਨੂੰ ਲਿਆ ਕੇ ਉਹਨਾਂ ਦੇ ਪੁੱਛਗਿੱਛ ਕਰਕੇ ਜੋ ਕਾਰਵਾਈ ਬਣਦੀ ਕਰਾਂਗੇ।